ਲਓ ਜੀ, ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਟਾਈਮ ਆ ਜੀ 2 ਵਜੇ ਦਾ। ਤੁਸੀਂ ਦੇਖਦੇ ਹੋਣੇ ਅੱਜ ਅਸੀਂ ਰਸੋਈ 'ਚ ਫਿਰਦੇ ਪਏ ਹਾਂ। ਬ੍ਰੇਕਫਾਸਟ ਅਸੀਂ ਕਰ ਲਿਆ ਸੀ ਤੇ ਹੁਣ ਅਸੀਂ ਬਣਾਉਣ ਲੱਗੇ ਹਾਂ ਜੀ ਦੁਪਹਿਰ ਦਾ ਲੰਚ। ਤੇ ਲੰਚ ਦੇ ਵਿੱਚ ਬਣ ਰਹੇ ਨੇ ਆਲੂ ਦੇ ਪਰੌਂਠੇ। ਕਹਿੰਦੇ ਨਾ ਲੰਚ ਹੈਵੀ ਖਾਣਾ ਚਾਹੀਦਾ ਤੇ ਜਿਹੜਾ ਰਾਤ ਦਾ ਡਿਨਰ ਹੈ ਉਹ ਲਾਈਟ ਕਰਨਾ ਚਾਹੀਦਾ। ਤੇ ਇਸ ਕਰਕੇ ਹੁਣ ਬਣਾਉਣ ਲੱਗੇ ਆਪਾਂ ਆਲੂ ਵਾਲੇ ਪਰੌਂਠੇ। ਕੀ ਹੋ ਗਿਆ ਅੰਦਰ? ਕੀ ਕਹਿੰਦਾ?
ਉਹਦੀ ਮੰਮੀ ਨੇ ਚੁਗਲੀਆਂ ਕਰਨੇ, ਮੈਂ ਦੱਸਿਆ ਚੁਗਲਖੋਰ ਨੇ ਸਾਰੇ।
ਫਤਿਹ ਸਾਹਮਣੇ ਗਗਨ ਦੀ ਗੱਲ ਕਰੀਏ ਨਾ, ਉਹਨੂੰ ਟੈਨਸ਼ਨ ਪੈ ਜਾਂਦੀ, ਪਤਾ ਨੀ ਕੀ ਗੱਲ ਕਰ ਰਹੇ ਨੇ।
ਇਹ ਛੋਟਾ
ਲੂਣ ਪਾ ਲੈ, ਹਲਦੀ ਪਾ ਲੈ, ਲੂਣ ਮਿਰਚ ਪਾ ਲੈ, ਹਰੀ ਮਿਰਚ ਪਾ ਲਈ।
ਨਹੀਂ ਜੀ, ਇਹਦੇ ਨਾਲ ਕਰ ਲੈਣਾ, ਇਹਦੇ ਨਾਲ ਕਰ ਲੈਣਾ।
ਨਹੀਂ, ਇਹਦੇ ਨਾਲ ਆਹ ਨਹੀਂ ਮਿਕਸ ਹੋਣਾ ਲੂਣ ਮਿਰਚ।
ਹੋ ਜੂਗਾ ਜੀ।
ਨਹੀਂ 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 ਨਹੀਂ।
ਕਿ ਉਹਦੇ ਵਿੱਚ ਕਰੀਏ ਥਾਲ 'ਚ? ਥਾਲ 'ਚ ਕਰੋ, ਥਾਲ 'ਚ ਪਾ ਲਓ।
ਹਾਂ, ਮੈਂ ਤਾਂ ਇਹ ਕਹਿੰਦੀ ਕੋਈ ਥਾਲ ਨਹੀਂ ਫਾਇਦਾ। ਲੂਣ ਤਾਂ ਨਹੀਂ ਪਾਇਆ ਕਿਤੇ? ਮੈਂ ਵੀ ਪਾ ਦਾਂ।
ਨਹੀਂ, ਮੈਂ ਤਾਂ ਪਾਇਆ ਨਹੀਂ। ਕਿਰਨ, ਤੂੰ ਤੇ ਨਹੀਂ ਪਾਇਆ?
ਹਾਂ, ਕਹਿੰਦਾ ਕਿਤੇ ਲੂਣ ਲੂਣ ਕਰਦੀ ਏ।
ਨਹੀਂ ਜੀ, ਮੈਂ ਨਹੀਂ ਪਾਇਆ।
ਕੱਚ ਦਾ ਬੋਲ ਕੱਢ ਕੇ ਲਿਆਈ। ਆ ਦੇਖ ਕਿੱਥੇ ਲਾ ਗਿਆ ਪ੍ਰਨੀਤ, ਬੈਲੂਨ ਦੇ ਕਿੱਥੇ ਲਾ ਗਿਆ।
ਇਹਦਾ ਘੱਟ ਵੀ ਨਹੀਂ। ਰਸੋਈ ਚ ਲਾਓ। ਪੱਕਾ ਨਾ?
ਪਾ ਦੋ ਜੀ, ਨਹੀਂ ਪਾਇਆ।
ਇਹ ਫਤਿਹ ਦਾ ਬਰਥਡੇ ਆ ਰਿਹਾ 7 ਅਕਤੂਬਰ ਦਾ, ਫਤਿਹ ਦਾ ਬਰਥਡੇ ਆ ਰਿਹਾ ਤੇ ਉਹਦੇ ਵਾਸਤੇ ਬੈਲੂਨ ਲਿਆ ਕੇ ਉੱਤੇ ਲਾ ਦੋ ਛੱਤ ਨਾਲ।
ਘੱਟ ਵੀ ਨਹੀਂ ਹੋਣਾ ਹੈਗਾ। ਪਤਾ ਨੂੰ ਗਿਫਟ ਕੀ ਦੇਣਾ ਅੱਜ?
ਫਤਿਹ ਨੂੰ ਗਿਫਟ ਕੀ ਦੇਣਾ? ਆਹੀ ਦੇ ਦਾਂਗੇ ਬੈਲੂਨ।
ਥੱਪੜ।
ਥੱਪੜ ਤਾਂ ਉਹੀ ਪੈ ਜਾਂਦੇ ਇਹਦੇ। ਕੇਕ ਕੱਟਣ ਤੋਂ ਪਹਿਲਾਂ ਥੱਪੜ ਪੈ ਜਾਣੇ ਇਹਦੇ। ਨਹੀਂ ਸਰਬਜੀਤ ਭੈਣ ਦਾ ਫੋਨ ਆਉਂਦਾ, ਬੁਟੀਕ 'ਚ ਪਿਆ ਮੇਰਾ ਫੋਨ।
ਹਾਏ ਹਾਏ, ਵਿਚਾਰੀ ਨੂੰ ਫੋਨ ਕਰਨਾ।
ਹੋਰ ਉਹ ਗਾਲਾਂ ਕੱਢਦੇ ਹੋਣੀ ਨਾ, ਰਾਜ ਨਾਲ ਗੱਲ ਕਰਨੀ ਉਹਨਾਂ ਨੇ। ਓਹੋ।
ਮੈਂ ਆਪਣੇ ਫੋਨ ਤੋਂ ਲਾ ਲੈਣੀ ਆ। ਫਤਿਹ ਤਾਂ ਖੁਸ਼ ਹੀ ਬੜਾ ਆਇਆ ਸਕੂਲੋਂ। ਮੈਨੂੰ ਤੇ ਆਏ ਦਮਨ ਨਾਲ ਗੱਲ ਪੈ ਗਿਆ, ਦਮਨ ਤੁਸੀਂ ਸਕੂਲ ਨਹੀਂ ਗਏ।
ਮੈਨੂੰ ਆ ਕੇ ਜੱਫੀ ਪਾਈ ਉਹਨੇ।
ਅੱਛਾ ਲੈ, ਉਹ ਮੈਨੂੰ ਲੱਗਦਾ ਡਰ ਨਹੀਂ ਪਾਲੀ ਉਹਨੇ।
ਨਹੀਂ, ਉਹਨੂੰ ਲੈ ਜਾਓ ਆਏ ਟਾਈਮ ਨਾਲ।
ਹੈਂ?
ਲੈ ਜਾਓ ਆਏ ਨੂੰ ਟਾਈਮ ਨਾਲ, ਇਹਨੂੰ ਫਰਕ ਪੈ ਗਿਆ।
ਇਹ ਚ ਲੂਣ ਦਾ ਨਹੀਂ, ਜੀਰਾ ਪਾਊਡਰ ਪਿਆ, ਦਹੀਂ ਮੈਨੂੰ। ਦਮਨ ਫ੍ਰਿਜ ਰੱਖ ਦੇ। ਜਲਦੀ ਪਾਵਾਂ ਕਿ ਐਵੇਂ ਚੱਲਦਾ। ਤੇ ਲਓ ਜੀ, ਇੱਧਰ ਸਾਡੇ ਜਿਹੜੀ ਮਿੱਟੀ ਭਰਤ ਪਾਈ ਸੀ ਪੱਧਰੀ ਹੋ ਗਈ ਸਾਰੀ। ਹੌਲੀ ਹੌਲੀ ਕਰ ਰਹੇ, ਬਾਹਰ ਬਾਹਰ ਦੀ ਰਹਿ ਗਈ ਹੈ। ਅੰਦਰ ਇੱਧਰ ਪਾਣੀ ਛੱਡਿਆ, ਆਪਾਂ ਕਿਹਾ ਇੱਥੇ ਸਬਜ਼ੀ ਲਾ ਦਿੰਨੇ ਆ ਤੇ ਨਾਲੇ ਮਿੱਟੀ ਬਹਿ ਜਾਏਗੀ ਤੇ ਨਾਲੇ ਵਧੀਆ ਦਬ ਜਾਏਗੀ, ਕਿਉਂਕਿ ਹਜੇ ਆਪਾਂ ਨੇ ਇਹਨੂੰ ਕਟਾਉਣਾ ਨਹੀਂ ਹੈਗਾ ਕਿ ਉਹ ਕੰਧ ਨੂੰ ਧਮਕ ਪੈਣੀ ਹੈ ਤੇ ਉਧਰੋਂ ਨੀਵਾਂ ਬਹੁਤ ਹੈ, ਇਸ ਕਰਕੇ ਐਂ ਹੀ ਛੱਡ ਦਾਂਗੇ ਕੱਚਾ ਹੀ। ਉਹਦੇ 'ਚ ਖੇਡ ਬਾਲ ਪਰਨੀਤ, ਬਾਲ ਉੱਥੇ ਖੇਡ, ਮਿੱਟੀ ਮਿੱਟੀ 'ਚ। ਮੈਂ ਕਿਹਾ ਉੱਥੇ ਖੇਡ। ਤੇ ਅੰਕਲ ਪਾਣੀ ਲਾ ਰਹੇ, ਸਬਜ਼ੀ ਲਾਵਾਂਗੇ ਮੈਂ ਕਿਹਾ ਇੱਥੇ।
ਸਬਜ਼ੀ?
ਹਾਂ, ਕਿਉਂਕਿ ਹੋਰ ਸਬਜ਼ੀ ਬਾਅਦ ਚ ਕਰਵਾ ਲਾਂਗੇ 2-3 ਮਹੀਨੇ ਬਾਅਦ।
ਹਾਂ, ਹੁਣ ਮੈਂ ਸਬਜ਼ੀ ਲਾ ਬਾਅਦ ਚ।
ਬਬਲੂ ਰਾਂ ਦਾ ਕਿੰਨਾ ਕੰਮ ਰਹਿ ਗਿਆ, ਦੇਖ ਜਾ ਕੇ। ਲਓ ਗਾਇਸ, ਅਸੀਂ ਅੱਜ ਆਪਣੇ ਇੱਧਰ ਘਰੇ ਮੰਜਾ ਡਾ ਕੇ ਬੈਠੇ ਆਂ, ਪਾਣੀ ਪੂਣੀ ਲਾ ਕੇ ਸਾਡੀ।
ਨਾ ਨਾ,
ਉਹੀ ਤਾਂ ਗੱਲ ਹੈ ਨਾ। ਲੋ ਗਾਇਸ, ਇੱਧਰ ਆਪਾਂ ਪਾਣੀ ਪੂਣੀ ਲਾਤਾ, ਹਜੇ ਹੋਰ ਪਾਣੀ ਲੱਗਣਾ। ਇੱਧਰ ਆਪਾਂ ਸਬਜ਼ੀ ਸੁਬਜ਼ੀ ਲਾਵਾਂਗੇ, ਕਿਉਂਕਿ ਬਾਹਰ ਫਰਸ਼ ਤੇ ਇੱਟਾਂ ਨਹੀਂ, ਟੈਲਾਂ ਨਹੀਂ ਲੱਗਣੀਆਂ, ਇੱਟਾਂ ਨਹੀਂ ਲੱਗਣੀਆਂ। ਤੇ ਇੱਟਾਂ ਨਹੀਂ ਲੱਗਣੀਆਂ ਫਰਸ਼ ਤੇ, ਇੱਟਾਂ ਠਹਿਰ ਕੇ ਲਗਵਾਵਾਂਗੇ, ਕਿਉਂ ਟੈਲਾਂ ਨਹੀਂ ਲੱਗਣੀਆਂ, ਕਿਉਂਕਿ ਭਰਤ ਦੱਬੀ ਜਾਣੀ। ਬਾਕੀ ਹਜੇ ਅੰਦਰ ਦਾ ਚੱਲ ਰਿਹਾ ਕੰਮ, ਹੌਲੀ ਹੌਲੀ ਹੋ ਜਾਏਗਾ, ਫਿਰ ਦੇਖਾਂਗੇ ਅੱਗੇ ਅੱਗੇ ਕਿਵੇਂ ਕਰਨਾ ਆਪਾਂ ਨੇ। ਮੰਜਾ ਵਿੱਚ ਜਾਈ ਜਾ ਰਿਹਾ। ਬਾ ਇੱਧਰ ਪੈਪ ਛੱਡ ਦੋ, ਇੱਧਰ ਕੰਧ ਉੱਧਰ ਢਲਾਣ ਜ਼ਿਆਦਾ, ਪਿਛਲੇ ਪਾਸੇ ਸਪੋਰਟ ਘੱਟ ਹੈ, ਇੱਧਰ ਸਪੋਰਟ ਆ, ਦੱਬਿਆ ਜਾਊਗਾ ਫਰੰਟ ਤੇ। ਠੀਕ ਹੈ, ਮੈਂ ਘਰੇ ਚੱਲੀ ਹਾਂ, ਆ ਜਾਓ ਤੁਸੀਂ। ਆ ਭਰਤ ਸਵਾਰੀ ਕਰਤੀ, ਇੱਧਰੋਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਉਹੀ ਵਲੌਗ ਆਪਾਂ ਨੇ ਕੰਟੀਨਿਊ ਕਰਤਾ। ਮਾਰਨਿੰਗ ਦਾ ਟਾਈਮ ਆ। ਮਾਰਨਿੰਗ ਮੈਂ 6 ਵਜੇ ਦੀ ਉੱਠੀ ਹੋਈ ਹਾਂ। 6 ਵਜੇ ਉੱਠ ਕੇ, ਮੌਸਮ ਅੱਜ ਬਹੁਤ ਠੰਡਾ ਸੀ ਕਿਉਂਕਿ ਹਨੇਰੀ ਆਉਂਦੀ ਪਈ ਸੀ। ਰਾਤ ਸਾਡੀ ਲਾਈਟ ਵੀ ਬੰਦ ਹੋ ਗਈ, ਪੂਰੇ 5:45 ਵਜੇ ਲਾਈਟ ਬੰਦ ਹੋਈ ਸੀ। ਉਦੋਂ ਨੀਂਦ ਪੂਰੀ ਹੋ ਗਈ, ਮੈਂ ਤੇ ਉੱਠ ਹੀ ਪੈਂਦੀ ਹਾਂ 5:30 5 ਵਜੇ। ਦੇਖਿਆ ਬਾਹਰ ਮੌਸਮ ਠੰਡਾ ਤੇ ਮੈਂ ਬਾਹਰ ਬਹਿ ਗਈ ਜਾ ਕੇ, ਹੁਣ ਬੈਠੀ ਰਹੀ। ਫਿਰ ਕਰਦੇ ਕਰਾਉਂਦੇ ਕਦੇ ਬਹਿ ਗਏ, ਪਾਣੀ ਪੀ ਲਿਆ, ਚਾਹ ਪੀ ਲਈ। ਉਸ ਤੋਂ ਬਾਅਦ ਸਾਡੇ ਜਿਹੜੇ ਟੈਲਾਂ ਲਾਉਣ ਲੱਗੇ ਹੋਏ ਭਈਏ, ਉਹਨਾਂ ਨੂੰ ਚਾਹ ਦੇਣੀ ਸੀ, ਉਹ ਦਿੱਤੀ। ਫਿਰ ਸਾਡੇ ਇੱਕ ਹੋਰ ਅੰਕਲ ਆਏ ਹੋਏ ਨੇ ਬਾਹਰੋਂ, ਜਿਹੜੀ ਮਿੱਟੀ ਸਵਾਰੀ ਕਰਨੀ, ਉਹਨਾਂ ਨੂੰ ਚਾਹ ਦਿੱਤੀ ਤੇ ਮੇਰੀ ਵਾਰੀ ਹੁਣ ਆਈ ਚਾਹ ਦਿੱਤੀ ਪੀਣ ਦੀ। ਤੇ ਬਾਕੀ ਲੱਡੂ ਆਏ ਹੋਏ ਨੇ ਸਾਨੂੰ ਭਾਜੀ ਵਿਆਹ ਦੇ, ਤੇ ਉਹ ਅਸੀਂ ਖਾਂਦੇ ਪਏ ਹਾਂ, ਚਾਹ ਨਾਲ ਇੰਜੋਏ ਕਰਦੇ ਪਏ ਹਾਂ। ਮੈਂ ਆਪਣੇ ਸਾਰੇ ਕੰਮ ਕੰਪਲੀਟ ਕਰ ਲਏ, ਮਤਲਬ ਸਫਾਈਆਂ ਵੀ ਹੋ ਗਈਆਂ ਨੇ। ਬਸ ਹੁਣ ਮੈਂ ਨਹਾਉਣਾ ਜਾ ਕੇ, ਨਹਾ ਕੇ ਤੇ ਬਾਕੀ ਜਿਹੜੇ ਕੰਮ ਨੇ ਫਿਰ ਰੋਟੀ ਰੂਟੀ ਦਾ ਦੇਖਦੇ ਆ। ਬਾਕੀ ਅਵਤਾਰ ਵੀ ਤਿਆਰੀ ਕਰਦੇ ਪਏ ਨੇ ਆਫਿਸ ਦੀ ਤੇ ਅੱਜ ਅਸੀਂ ਜਾਣਾ ਜੀ ਬਾਜ਼ਾਰ। ਬਾਕੀ ਕੁਝ ਕੁ ਮੇਰੀਆਂ ਭੈਣਾਂ ਦੇ ਨਾ ਦਮਨ ਦੇ YouTube channel ਤੇ ਕਮੈਂਟ ਆ ਰਹੇ ਸੀ ਕਿ ਚੈਨਲ ਕਿਵੇਂ ਬਣਦਾ, ਇਹ ਸਾਨੂੰ ਜ਼ਰੂਰ ਦੱਸੋ। ਤੇ ਤੁਹਾਨੂੰ ਦਮਨ ਦੇ ਚੈਨਲ ਤੇ ਵੀਡੀਓ ਦਿਖ ਜੇਗੀ, ਦਮਨ ਬਣਾ ਦੇਗੀ ਉਸ ਚੈਨਲ ਤੇ ਵੀਡੀਓ, ਤੇ ਤੁਸੀਂ ਉੱਥੇ ਜਾ ਕੇ ਜ਼ਰੂਰ ਜਾ ਕੇ ਦੇਖ ਲਿਓ। ਜਿਹੜੀਆਂ ਭੈਣਾਂ ਨੂੰ ਮਤਲਬ ਕਮੈਂਟ ਸੀ ਕਿ ਇਹ ਚੀਜ਼ ਬਾਰੇ ਦੱਸਿਓ, ਤੇ ਉੱਥੇ ਤੁਹਾਨੂੰ ਇਹਦਾ ਪਤਾ ਲੱਗ ਜਾਏਗਾ। ਦਮਨ ਸਾਰਾ ਕੁਝ ਤੁਹਾਨੂੰ ਕਲੀਅਰ ਕੱਟ ਦੱਸ ਦੇਗੀ, ਜਿਵੇਂ ਵੀ ਹੋਇਆ, ਜੋ ਵੀ ਜਿਵੇਂ ਚੈਨਲ ਬਣਦਾ ਹੈ, ਉਹ ਸਾਰਾ ਕੁਝ ਦਮਨ ਦੱਸ ਦੇਗੀ। ਤੇ ਜਿਹੜੇ ਦਮਨ ਦੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ thank you. ਲੋ ਜੀ, ਨਾਲ ਸ਼ੱਕਰ ਪਾਰੇ, ਨਾਲ ਚਾਹ ਇੰਜੋਏ ਕਰ ਰਹੇ ਹਾਂ। ਤੁਸੀਂ ਇੰਨਾ ਚਿਰ ਵਲੌਗ ਇੰਜੋਏ ਕਰੋ, ਨਾਲ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਆਪਣਾ ਪੰਜਾਬੀ ਪਹਿਰਾਵਾ ਚੈਨਲ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੁਛ ਕਹਿ ਰਹੇ, ਕਹਿੰਦੇ ਸਾਰੇ ਟੱਬਰ ਨੇ ਚੈਨਲ ਬਣਾ ਲਏ, ਤੁਸੀਂ ਦੋ ਇੱਕ ਇੰਨਾ ਰੂਡਲੀ ਕਿ ਦੋ ਤੁਸੀਂ ਬੁੜੀਆਂ ਦੇ ਚੈਨਲ ਵੀ ਬਣਾ ਲਓ। ਲੈ ਦੱਸੋ, ਅਸੀਂ ਜਿੱਦਣ ਪਹਿਲਾਂ ਵਲੌਗ ਪਾਇਆ ਸੀ ਦਮਨ ਨੇ, ਉਦੋਂ ਵੀ ਦੱਸਿਆ ਸੀ ਕਿ YouTube ਕਿਸੇ ਦਾ ਨਹੀਂ ਹੈਗਾ, ਸਭ ਦਾ, ਇੱਕ ਜਾਣੇ ਦਾ ਨਹੀਂ ਹੈਗਾ ਕਿ ਇੱਕ ਜਾਣੇ ਦਾ YouTube ਮੇਰਾ, ਦੂਜਾ ਬਣਾ ਨਹੀਂ ਸਕਦਾ। ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ, ਤੁਸੀਂ ਆਰਾਮ ਨਾਲ ਚੈਨਲ ਬਣਾਓ। ਪਾਪਾ ਨੇ ਤੇ ਤੁਸੀਂ ਆਪਣਾ ਚੈਨਲ ਬਣਾਓ ਬਈ, ਕਿਸੇ ਨੂੰ ਦੇਖ ਕੇ ਜੈਲਸੀ ਨਹੀਂ ਕਰੀਦੀ। ਤੇ ਲਓ ਜੀ, ਇੱਧਰ ਡੱਬਾ ਆਪਣਾ ਓਪਨ ਹੋ ਰਿਹਾ ਤੇ ਇੱਧਰ ਸਾਡਾ ਸਿੰਮੂ ਵੀ। ਅਸੀਂ ਸਿਮਰਨ ਨਾਲ ਹਰੇਕ ਚੀਜ਼ ਮਤਲਬ ਸ਼ੇਅਰ ਕਰਕੇ ਖਾਂਦੇ ਆ। ਸਾਨੂੰ ਐਂ ਲੱਗਦਾ ਸਾਡਾ ਪੁੱਤ ਨਾਲ ਬੈਠਾ ਸਾਡੇ। ਹੈ ਸਿਮਰਨ?
ਸਹੀ ਗੱਲ ਹੈ।
ਉੱਤੋਂ ਤਾਂ ਕੈਨੇਡਾ ਦੀ ਫੇਮਸ ਚੀਜ਼ਾਂ।
ਪਾਪਾ, ਆਪਣੀ ਚੋਇਸ ਦੱਸੋ, ਤੁਸੀਂ ਆਹੀ ਖਾਣਾ ਚਾਹੁੰਦੇ ਹੋ ਕਿ ਕੋਈ ਹੋਰ ਖਾਣਾ ਚਾਹੁੰਦੇ ਹੋ?
ਹਾਂ,
ਜੇ ਨਹੀਂ
ਮੈਂ ਪੀਲੇ ਰੰਗ ਦੀ ਖਾਊਂਗਾ।
ਪੀਲੇ ਰੰਗ ਦੀ।
ਠੀਕ, ਪੀਲੇ ਰੰਗ ਖਾਓ ਸਾਰੇ।
ਸਾਰੇ ਹੀ ਖਾਓ ਥੋੜੀ ਥੋੜੀ। ਹਾਂ, ਸਾਰੇ ਟੇਸਟ ਕਰੋ, ਠੀਕ ਹੈ।
ਹਾਂ, ਥੋੜੀ ਥੋੜੀ ਸਾਰੇ ਖਾਓ।
ਜਾਓ ਤੂੰ ਵੀ ਲਿਆ।
ਹਾਂਜੀ, ਲਓ ਦਮਨ, ਦੱਸੋ ਟੇਸਟ ਕਰਕੇ ਕਿਵੇਂ ਆ?
ਓ ਮਾਈ ਗॉड,
ਕੀ ਹੋ ਗਿਆ? ਲੈ ਪੁੱਤ।
ਵਾਕਈ ਬਹੁਤ ਯਾਰ ਡਿਫਰੈਂਟ ਹੈ ਤੁਹਾਨੂੰ, ਬਹੁਤ ਹੀ ਡਿਫਰੈਂਟ ਹੈ। ਵਿੱਚ ਫਰੂਟ ਦਾ ਟੇਸਟ ਆ ਰਿਹਾ।
ਓ ਹੋ ਹੋ ਹੋ। ਲਓ ਜੀ,
ਅਰੇ ਰੀਅਲ ਮੈਂਗੋ ਲੱਗ ਰਿਹਾ, ਟੂ ਬੀ ਵੈਰੀ ਓਨੈਸਟ। ਖਾ ਕੇ ਦੇਖੋ।
ਓਕੇ। ਸਿਮਰਨ,
ਹਾਂਜੀ।
ਬਹੁਤ ਟੇਸਟੀ ਯਾਰ, ਬਹੁਤ ਟੇਸਟੀ,
ਹੁਣ ਆਪਾਂ ਆਹ ਖਾ ਕੇ ਦੇਖਦੇ ਹਾਂ।
ਬਹੁਤ ਟੇਸਟੀ।
ਖਾਓ।
ਚਾਕਲੇਟ ਹੈ, ਕੀ ਹੈ?
ਚਾਕਲੇਟਸ।
ਨਹੀਂ ਪੁੱਤ।
ਅੰਦਰ ਖੱਟਾ ਹੀ ਕਿਉਂ ਆਉਂਦਾ ਹੈ? ਕੋਈ ਫਰੂਟ ਦਾ ਉਹ ਹੈ।
ਖੱਟਾ ਤਾਂ ਹੈ ਅੰਦਰੋਂ।
ਕਿੱਥੇ ਸਾਹ ਦੇ ਆਉਣ ਦਾ।
ਲਓ ਜੀ, ਆਹ ਦੇਖੋ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਾਫੀ ਤੇ ਭੈਣਾਂ ਨੂੰ ਪਤਾ ਲੱਗ ਜਾਣਾ, ਭਰਾਵਾਂ ਨੂੰ, ਕਿ ਇਹ ਹੈਗੀਆਂ ਜੀ ਚਾਕਲੇਟ ਸਪੈਸ਼ਲ ਯੂਕੇ ਦੀਆਂ ਤੇ ਸਪੈਸ਼ਲ ਸਾਨੂੰ ਯੂਕੇ ਤੋਂ ਆਈਆਂ ਨੇ ਚਾਕਲੇਟਸ ਤੇ ਅੱਜ ਅਸੀਂ ਇਹ ਟਰਾਈ ਕਰਨ ਲੱਗੇ ਹਾਂ।
ਇਹ ਬਹੁਤ ਹੀ ਫੇਮਸ ਨੇ ਉੱਥੇ।
ਇਸ ਦਾ ਨਾਮ ਹੈਗਾ ਹੋਟਲ ਚਾਕਲੇਟ।
ਹੋਟਲ ਚਾਕਲੇਟ, ਠੀਕ ਹੈ। ਤੇ ਇਹ ਹੁਣ ਇਸੀ ਡੱਬਾ, ਕੋਈ ਮਸ਼ਹੂਰੀ ਨਹੀਂ ਅਸੀਂ ਕਰ ਰਹੇ, ਠੀਕ ਹੈ ਜੀ ਇਹਦੀ।
ਆਹ ਸੀ ਇਹਦਾ ਡੱਬਾ
ਜਸਟ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹਨੂੰ ਸਾਨੂੰ ਆਈਆਂ ਹੋਈਆਂ ਨੇ ਸਪੈਸ਼ਲ ਤੇ ਅਸੀਂ ਅੱਜ ਇਹਨਾਂ ਨੂੰ ਖਾ ਕੇ ਵੇਖਣ ਲੱਗੇ ਹਾਂ।
ਕਿ ਸਾਨੂੰ ਆਈਆਂ ਨੇ।
ਕਾਫੀ ਦਿਨ ਦੀਆਂ ਆਈਆਂ ਪਰ ਆਪਾਂ ਨੇ ਇਹਨੂੰ ਖੋਲ੍ਹਿਆ ਨਹੀਂ। ਅਸੀਂ ਕਿਹਾ ਜਦੋਂ ਦੂਸਰੀਆਂ ਖਤਮ ਹੋ ਜਾਣਗੀਆਂ ਫੇਰ ਖਾਵਾਂਗੇ, ਪਰ ਹੁਣ ਦੇਖ ਕੇ ਲੱਗਿਆ ਕਿ ਨਹੀਂ ਖਾਣੀਆਂ ਚਾਹੀਦੀਆਂ ਨੇ ਇਹ। ਤੇ ਇੱਧਰ ਮੇਰੇ ਪੁੱਤ ਦੀ ਆਈ ਹੋਈ ਕੈਨੇਡਾ ਤੋਂ ਕਾਲ। ਹੈਲੋ ਸਿੰਮੂ ਬੋਲ, ਸਿੰਮੂ ਹੈਲੋ ਬੋਲ। ਪਾਪਾ ਦਾ ਫੋਨ, ਪਾਪਾ ਦਾ ਫੋਨ, ਪਾਪਾ ਦਾ ਫੋਨ ਚੈੱਕ ਕਰ।
ਪਾਪਾ ਦਾ ਫੋਨ ਬਹੁਤ ਸੋਹਣਾ।
ਲਓ ਜੀ, ਮਿਲ ਲਓ ਸਿਮਰਨ ਨੂੰ। ਤੁਸੀਂ ਕਹਿੰਦੇ ਸੀ ਨਾ ਸਿਮਰਨ ਨੂੰ ਮਿਲਾ ਦਿਓ, ਸਿਮਰਨ ਨੂੰ ਮਿਲਾ ਦਿਓ। ਲਓ ਆ ਮੇਰਾ ਪੁੱਤ ਸਿਮਰਨ, ਮਿਲੋ ਅੱਜ ਸਿਮਰਨ ਨੂੰ ਕੈਨੇਡਾ 'ਚ ਬੈਠੇ ਨੂੰ। ਹੈ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਲੌਗ ਕਿਉਂ ਨਹੀਂ ਬਣਾਉਂਦਾ ਤੂੰ, ਐਂ ਦੱਸ ਸਿਮਰਨ?
ਟਾਈਮ ਨਹੀਂ ਲੱਗਦਾ ਮੰਮਾ।
ਟਾਈਮ ਨਹੀਂ ਲੱਗਦਾ। ਮੰਮਾ ਨਹੀਂ ਕਹਿ ਕਹਿ।
ਇਹ ਵੀ ਦੱਸੋ ਤੁਸੀਂ ਵੀਡੀਓ ਕਿਹੜੇ ਵਲੌਗ ਤੋਂ ਬਣਾ ਰਹੇ ਹੋ, ਫੋਨ ਤੋਂ?
ਹਾਂ, ਵੀਡੀਓ ਬਣਾ ਰਹੇ ਹਾਂ ਜੀ ਆਪਾਂ। ਤੁਹਾਨੂੰ ਮੈਂ ਦੱਸਿਆ ਸੀ ਕੱਲ ਕਿ ਅਵਤਾਰ ਨੇ ਫੋਨ ਲਿਆ ਹੋਇਆ। ਦੱਸੋ ਕੀ ਨਾਂ ਹੈ, ਮੈਨੂੰ ਨਹੀਂ।
Google Gemini.
Google Pixel 9 Pro XL।
ਲਓ ਜੀ, ਪਹਿਲਾਂ ਆਪਾਂ
ਉੱਥੋਂ ਲੈ ਕੇ ਆਓ ਆਪਣਾ।
ਮੇਰਾ ਮੂੰਹ ਨਾ ਦਿਖਾਓ, ਮੈਂ ਤਾਂ ਸੁੱਤੀ ਉੱਠੀ ਆ।
ਠੀਕ ਠਾਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel.
ਪਹਿਲਾਂ ਮੈਂ ਤੁਹਾਨੂੰ ਨਾ ਬਾਹਰ ਦਿਖਾਦਾ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ। ਚਲੋ ਜੀ, ਮਾਰਨਿੰਗ ਦਾ ਟਾਈਮ ਆ ਤੇ ਮੀਂਹ ਫੁੱਲ ਪੈ ਰਿਹਾ। ਸਵੇਰ ਦਾ ਸ਼ੁਰੂ ਹੋਇਆ, 9:45 ਵਜੇ ਦਾ ਮੀਂਹ ਸ਼ੁਰੂ ਹੋਇਆ ਤੇ ਟਾਈਮ 10:45 ਹੋ ਗਏ ਨੇ ਹੁਣ। ਤੇ ਅੱਜ ਸਵੇਰੇ ਸਵੇਰੇ ਤੁਸੀਂ ਕਹਿਣਾ ਕਿ ਅੱਜ ਸਵੇਰੇ ਸਵੇਰੇ ਕਿੱਧਰ ਚੱਲੇ ਹੋ, ਤੇ ਅੱਜ ਸਵੇਰੇ ਸਵੇਰੇ ਸਾਨੂੰ ਪੈ ਗਿਆ ਕੰਮ ਬਹੁਤ ਅਰਜੈਂਟ ਤੇ ਅਸੀਂ ਨਿਕਲੇ ਹਾਂ। ਤੇ ਅੱਜ ਜਿਹੜੀ ਵਲੌਗਿੰਗ ਕਰ ਰਹੀ ਹਾਂ ਜੀ ਮੈਂ, ਇਹ ਅਸੀਂ ਕਰ ਰਹੇ ਹਾਂ ਜੀ ਜਿਹੜਾ ਅਵਤਾਰ ਨੇ ਨਵਾਂ ਫੋਨ ਲਿਆ। ਤੁਸੀਂ ਮੈਨੂੰ ਲੱਗਦਾ ਸਾਡੇ ਪਿਛਲੇ ਵਲੌਗ 'ਚ ਦੇਖਿਆ ਹੋਣਾ, ਤੇ ਇਹਦਾ ਨਾਂ ਨੂੰ ਜੋ ਵੀ ਹੈਗਾ ਉਹ ਅਵਤਾਰ ਦੱਸਣਗੇ, ਮੈਨੂੰ ਕੋਈ ਖਾਸ ਨੌਲੇਜ ਨਹੀਂ ਇਹਦੇ ਬਾਰੇ ਕਿਹੜਾ ਲਿਆ ਫੋਨ।
ਸਭ ਕੁਝ ਪਤਾ ਹੈ, Google Pixel 9 Pro XL।
ਹਾਂ, ਤੇ ਇਸ ਤੋਂ ਵਲੌਗਿੰਗ ਹੋ ਰਹੀ ਹੈ ਤੇ ਇਹ ਕਮੈਂਟ ਕਰਕੇ ਦੱਸਿਓ ਕਿ ਇਹ ਤੋਂ ਕਲੈਰਿਟੀ ਕਿਵੇਂ ਆ, ਕਿਵੇਂ ਆ, ਹਨਾ, ਕਿਉਂਕਿ ਜਿਹੜਾ ਮੇਰਾ ਆਈਫੋਨ ਹੈ ਨਾ, ਇਹ ਹੁਣ ਕੰਮ ਖਰਾਬ ਕਰ ਰਿਹਾ ਸੀ ਤੇ ਨਾ ਤਾਂ ਇੱਥੋਂ ਵਲੌਗਿੰਗ ਚੰਗੀ ਤਰ੍ਹਾਂ ਹੁੰਦੀ ਸੀ, ਵਿੱਚ ਕਲੈਰਿਟੀ ਨਹੀਂ ਸੀ ਰਹੀ। ਤੇ ਅਵਤਾਰ ਨੇ ਫੋਨ ਨਵਾਂ ਲੈਣਾ ਸੀ ਤੇ ਮੈਂ ਕਿਹਾ ਚਲੋ ਅੱਜ ਆਪਾਂ ਵੀਡੀਓ ਜਿਹੜੀ ਇੱਥੋਂ ਸ਼ੂਟ ਕਰਕੇ ਦੇਖਦੇ ਆ ਕਿ ਕਿਵੇਂ ਬਣਦੀ ਹੈ। ਤੇ ਬਸ ਆਪਾਂ ਸਵੇਰ ਦੇ ਘਰੋਂ ਨਿਕਲੇ ਆ ਤੇ ਅਸੀਂ ਜਾਣਾ ਸੁਨਾਮ। ਸਾਡਾ ਤੁਹਾਨੂੰ ਪਤਾ ਹੀ ਕਿ ਮਿਸਤਰੀਆਂ ਦਾ ਕੰਮ ਜਿਹੜਾ ਚੱਲਦਾ ਪਿਆ, ਆਪਣੇ ਜਿਹੜੇ ਲੱਗੇ ਹੋਏ ਨੇ ਟਾਈਲਾਂ ਵਾਲੇ ਭਈਏ, ਹਨਾ। ਤੇ ਅੱਜ ਉਹਨਾਂ ਨੇ ਕੁਝ ਕਿਚਨ ਦਾ ਕੰਮ ਕਰਨਾ ਸੀ, ਉਹ ਸ਼ੈਂਕ ਸ਼ੂੰਕ ਦਾ ਕੁਝ ਮੇਚਾ ਮੋਚਾ ਲੈ ਕੇ ਕਹਿੰਦੇ ਇੱਕ ਵਾਰੀ ਸ਼ੈਂਕ ਲੈ ਆਓ ਤੁਸੀਂ, ਜਿਹੜੀ ਸਿੰਕ ਲੱਗਣੀ ਹੈ ਜਿਹੜੀ ਕਿਚਨ 'ਚ, ਹਨਾ, ਦੂਸਰੀ ਸ਼ੈਂਕ ਨਹੀਂ ਸਿੰਕ, ਉਹ ਕਹਿ ਰਹੀ ਸੀ, ਕਹਿੰਦੀ ਸ਼ੈਂਕ।
ਸ਼ਿੰਕ ਆਪਾਂ ਪੰਜਾਬੀ ਸ਼ੰਕ ਕਹਿ ਦਿੰਦੇ ਆ, ਉਹ ਸ਼ਿੰਕ ਹੀ ਕਹਿੰਦੇ ਨੇ ਇੰਗਲਿਸ਼ 'ਚ।
ਹਾਂ, ਤੇ ਕੁਛ ਅਸੀਂ ਉਹ ਦੇਖਣ ਚੱਲੇ ਆ ਤੇ ਕੋਈ ਸਾਡੇ ਕਾਰੀਗਰਾਂ ਦੇ ਕੰਮ ਸੀ, ਕਿਉਂਕਿ ਅੱਜ ਤੋਂ ਨਾ ਅਸੀਂ ਸਵੇਰੇ ਸਵੇਰੇ ਵਲੌਗ ਸ਼ੁਰੂ ਕਰ ਦਿਆ ਕਰਾਂਗੇ, ਕਿਉਂਕਿ ਹੁਣ ਬਾਸੀ ਸਾਹਿਬ ਨਾ ਨਾਈਟ ਡਿਊਟੀ ਤੇ ਹੋ ਗਏ ਨੇ, 12:30 ਵਜੇ ਤੱਕ ਇਹ ਘਰੇ ਰਹਿਣਗੇ। 12:30 ਤੱਕ ਅਸੀਂ ਆਪਣੇ ਸਾਰੇ ਕੰਮ ਨਿਬੇੜ ਦਿਆ ਕਰਾਂਗੇ, ਜਿਹੜੇ ਬਾਜ਼ਾਰ ਦੇ ਨੇ, ਡਾਈ ਵਾਲੇ ਨੇ, ਕਾਰੀਗਰਾਂ ਵਾਲੇ ਨੇ, ਹਨਾ, ਉਹ ਸਾਰੇ ਕੰਮ ਨਿਬੇੜ ਕੇ ਤੇ ਬਸ ਹੁਣ ਮੈਂ ਵੀ ਘਰੋਂ ਫਟਾਫਟ ਨਿਕਲ ਆਈ। ਬੱਚੇ ਸਾਰੇ ਸਕੂਲ ਗਏ ਸੀ, ਮੈਂ ਕਿਹਾ ਚਲੋ 12 ਵਜੇ ਡਿਊਟੀ ਜਾਣਾ, 10:45 ਦਾ ਟਾਈਮ ਹੈ, ਕੰਮ ਕਰਕੇ ਆ ਜਾਂਗੇ ਸਾਰੇ, ਨਾਲੇ ਆਪਣੇ ਜਿਹੜੇ ਘਰ ਦੇ ਸਿੰਕ ਦੇਖ ਲਾਂਗੇ, ਨਾਲੇ ਬੁਟੀਕ ਵਾਲੇ ਕੰਮ ਕਰ ਲਾਂਗੇ। ਤੇ ਬਾਕੀ ਤੁਸੀਂ ਕਾਫੀ ਵਲੋਗਾਂ ਨੂੰ ਪਿਆਰ ਦੇ ਰਹੇ ਹੋ, ਬਹੁਤ ਬਹੁਤ thank you. ਤੇ ਕਾਫੀ ਭੈਣਾਂ ਦੇ ਕਮੈਂਟ ਵੀ ਸੀ ਤੇ ਬਹੁਤ ਵਧੀਆ ਕਮੈਂਟ ਕਰਦੀਆਂ, ਬਹੁਤ ਸੋਹਣੇ ਸੋਹਣੇ। ਤੇ ਦਮਨ ਦੇ ਚੈਨਲ ਨੂੰ ਵੀ ਫੁੱਲ ਸਪੋਰਟ ਤੁਸੀਂ ਕੀਤੀ ਹੈ ਤੇ ਅੱਗੇ ਵੀ ਫੁੱਲ ਸਪੋਰਟ ਕਰਦੇ ਰਹੋ। ਤੇ ਸਾਡਾ ਬੁਟੀਕ ਵਾਲਾ ਚੈਨਲ ਆ ਜਿਹੜਾ, ਉਹਨੂੰ ਵੀ ਤੁਸੀਂ ਫੁੱਲ ਸਪੋਰਟ ਕਰਿਓ, ਠੀਕ ਹੈ ਜੀ। ਤੇ ਲਓ ਜੀ, ਮੀਂਹ ਫੁੱਲ ਆ, ਦੇਖੋ ਮੀਂਹ ਪੂਰਾ ਫੁੱਲ ਪੈ ਰਿਹਾ, ਫੁੱਲ।
ਇਹ ਜਦੋਂ ਫਸਲਾਂ ਜਦੋਂ ਵੀ ਪੱਕਣ ਦਾ ਟਾਈਮ ਆਉਂਦਾ ਨਾ, ਕੁਦਰਤ ਨੇ ਆਪਣਾ ਰੰਗ ਦਿਖਾਉਣਾ ਹੀ ਹੁੰਦਾ ਹੈ।
ਹਾਂ, ਉਧਰੋਂ ਹੁਣ ਜੀਰੀਆਂ ਵੱਢਣ ਦਾ ਟਾਈਮ ਹੈ ਤੇ ਆਹ ਕੰਮ ਸ਼ੁਰੂ ਹੋ ਗਿਆ ਮੀਂਹ ਦਾ।
ਹੋਰ ਜੀਰੀਆਂ ਹੁਣ ਹਫ਼ਤੇ 10 ਦਿਨ ਤੱਕ ਸ਼ੁਰੂ ਹੋ ਜਾਣਾ ਕੰਮ ਕੱਟਣ ਦਾ।
ਜੇ ਕਣਕ ਹੁੰਦੀ ਉਦੋਂ ਵੀ ਇਹ ਕੰਮ ਹੁੰਦਾ।
ਬਾਕੀ ਤੁਹਾਡੇ ਇਲਾਕੇ ਤਾਂ ਸ਼ਾਇਦ ਸ਼ੁਰੂ ਕਰ ਹੀ ਦਿੱਤਾ ਹੋਣਾ।
ਉਧਰ ਸਾਡੇ ਵੱਲ ਤਾਂ ਹਾਂ, ਗੁਰਦਾਸਪੁਰ ਜ਼ਿਲ੍ਹੇ ਵੱਲ ਤਾਂ ਪਹਿਲਾਂ ਹੀ ਬੀਜੀਆਂ ਜਾਂਦੀਆਂ, ਪਹਿਲਾਂ ਹੀ ਵੱਢੀਆਂ ਜਾਂਦੀਆਂ, ਸਾਡੇ ਇੱਧਰ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਕੰਮ। ਤੇ ਬਾਕੀ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਵਲੌਗ ਆਪਾਂ ਕੰਟੀਨਿਊ ਰੱਖਾਂਗੇ, ਠੀਕ ਹੈ ਜੀ। ਇਹ ਤਾਂ ਆਫਿਸ ਚਲੇ ਜਾਣਗੇ ਆਪਣਾ ਫੋਨ ਲੈ ਕੇ, ਫਿਰ ਮੈਂ ਆਪਣੇ ਇਸੇ ਫੋਨ ਤੇ ਬਣਾਵਾਂਗੀ, ਆਪਾਂ ਇੱਧਰ ਸੈਟਿੰਗ ਕਰ ਲਿਆ ਕਰਾਂਗੇ। ਬਾਕੀ ਜੇ ਇਹਨਾਂ ਨੂੰ ਉੱਥੇ ਕੁਝ ਲੱਗਿਆ, ਇਹਨਾਂ ਦੀ ਹੁਣ ਮੈਂ ਡਿਊਟੀ ਲਾਈ ਕਿ ਹੁਣ ਤੁਹਾਡੇ ਕੋਲ ਫੋਨ ਆਇਆ ਤੇ ਤੁਸੀਂ ਵੀ ਵਲੌਗਿੰਗ ਕਰਨੀ, ਮੇਰੇ ਇਕੱਲੀ ਸਿਰ ਤੇ ਨਹੀਂ ਛੱਡਣਾ, ਕਿਉਂਕਿ ਜਿੱਦਣ ਵੀ ਵਲੌਗ ਨਹੀਂ ਆਉਂਦਾ ਤੇ ਫਿਰ ਸਾਰੇ ਕਹਿ ਦਿੰਦੇ ਦੀਦੀ ਵਲੌਗ ਕਿਉਂ ਨਹੀਂ ਆਇਆ, ਵਲੌਗ ਕਿਉਂ ਨਹੀਂ ਆਇਆ। ਮੈਨੂੰ ਸਪੈਸ਼ਲ WhatsApp ਤੇ ਕਮੈਂਟ ਆਉਂਦੇ ਨੇ, ਠੀਕ ਹੈ। ਹੁਣ ਤੁਸੀਂ ਮੈਸੇਜ ਇੱਧਰ ਵੀ ਕਰ ਸਕਦੇ ਹੋ ਕਿ ਬਾਸੀ ਸਾਹਿਬ ਤੁਸੀਂ ਵਲੌਗ ਬਣਾਓ, ਤੁਹਾਡੇ ਕੋਲ ਹੁਣ ਹੈਗਾ ਕੈਮਰਾ ਵਧੀਆ।
ਨਾ ਨਾ, ਮੈਂ ਇੱਧਰੋਂ ਕਲਿੱਪ ਜੋੜ ਜੋੜ ਕੇ ਪਾਈ ਜਾਇਆ ਕਰਾਂਗੇ।
ਹਾਂ ਬਸ।
ਚਲੋ ਵਧੀਆ।
ਚਲੋ ਜੀ, ਹਾਂ, ਮਿਲਦੇ ਆ ਤੁਹਾਨੂੰ।
ਤੇ ਬਾਕੀ ਸੋਨੂ ਨੇ ਮੈਨੂੰ ਬੜਾ ਕਿਹਾ ਕਿ ਤੁਸੀਂ ਨਾ ਲਓ ਇਹ ਫੋਨ, ਤੁਸੀਂ ਆਈਫੋਨ ਲਓ।
ਹਾਂ, ਮੈਨੂੰ ਨਹੀਂ ਸੀ ਪਤਾ।
ਤੇ ਮੈਨੂੰ ਐਕਚੁਅਲੀ ਨਾ ਆਈਫੋਨ ਦਾ ਥੋੜ੍ਹਾ ਜਿਹਾ ਉਹਦਾ ਨਾ ਟੱਚ ਅੱਡ ਹੈ, ਉਹਦਾ ਥੋੜ੍ਹਾ ਜਿਹਾ ਨਾ ਚੇਂਜ ਨੇ ਹਰ ਚੀਜ਼ਾਂ, ਕਦੀ ਇੱਥੇ ਕਲਿੱਕ ਕਰੋ, ਕਦੀ ਉੱਥੇ ਕਲਿੱਕ ਕਰੋ। ਮੈਨੂੰ ਐਂਡਰੋਇਡ ਦੀ ਆਦਤ ਪਈ ਹੋਈ ਹੈ।
ਪਰ ਨਹੀਂ, ਇਹਦਾ ਜਿਹੜਾ ਜੋ ਵੀ ਹੈਗਾ ਸਿਸਟਮ ਸਾਰਾ ਆਈਫੋਨ ਵਰਗਾ ਮੈਂ ਦੇਖਿਆ।
ਬਹੁਤ ਘੈਂਟ ਹੈ ਇਹ ਫੋਨ। ਮੈਨੂੰ ਤਾਂ ਵੈਸੇ ਖੈਰ ਐਂਡਰੋਇਡ ਹੀ ਚਾਹੀਦਾ ਸੀਗਾ।
ਮੈਂ ਦੱਸਿਆ ਨਾ, ਤਾਰ ਨੇ 5 ਸਾਲਾਂ ਬਾਅਦ ਲਿਆ ਤਾਂ ਤਾਰ ਨੂੰ ਵਿਚਾਰੇ ਬਹੁਤ ਖੁਸ਼ੀ ਹੈ।
5.5 ਸਾਲ ਬਾਅਦ।
5.5 ਸਾਲ ਬਾਅਦ ਫੋਨ ਲਿਆ ਹਨਾ। ਛੇਤੀ ਦੇ ਕੇ ਲੈਂਦੇ ਨਹੀਂ, ਇਹਨਾਂ ਦਾ ਤੁਹਾਨੂੰ ਪਤਾ ਆਫਿਸ ਦਾ ਕੰਮ ਹੈ, ਇਹਨਾਂ ਨੂੰ ਐਂਡਰੋਇਡ ਹੀ ਕਹਿੰਦੇ ਕਿ ਮੈਨੂੰ ਐਂਡਰੋਇਡ ਹੀ ਵਧੀਆ। ਤੇ ਆਪਾਂ ਨੇ ਫਿਰ ਆਪਣਾ ਬਿਜ਼ਨਸ ਆ ਹਨਾ, ਤੇ ਇਹਦੇ ਤੇ ਆਪਣੀ ਵਲੋਗਿੰਗ ਜਿਹੜੀ ਹੁੰਦੀ ਆ ਆਈਫੋਨ ਤੇ, ਤੇ ਇਸ ਕਰਕੇ ਫਿਰ ਆਪਾਂ ਆਈਫੋਨ ਲਿਆ। ਤੇ ਚਲੋ ਇਹ ਵੀ ਫੋਨ ਬਹੁਤ ਵਧੀਆ, ਮੈਨੂੰ ਵਧੀਆ ਲੱਗਿਆ। ਹੁਣ ਜੀ ਸ਼ੈਂਕ ਦੇਖਣ ਵਾਸਤੇ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਸਿਲੈਕਟ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਇਹ ਵਾਈਟ ਹੀ ਲੱਗ ਰਿਹਾ ਇੱਥੇ।
ਨਹੀਂ ਨਹੀਂ, ਵਾਈਟ ਨਹੀਂ ਹੈਗਾ, ਇਹ ਥੋੜ੍ਹਾ ਜਿਹਾ ਗ੍ਰੇ ਜਿਹਾ।
ਇਹ ਥੋੜਾ ਜਿਹਾ ਉਹਦੇ ਨਾਲ ਉਹਦਾ ਕਲਰ ਦਾ ਫਰਕ ਹੈ।
ਹਾਂ, ਇਹ ਥੋੜ੍ਹਾ ਜਿਹਾ ਹਲਕਾ ਮਤਲਬ ਗ੍ਰੇ ਸ਼ੇਡ ਜੀ ਮਾਰਦਾ ਇਹ।
ਇਹ ਗ੍ਰੇ ਬਣ ਆ ਗਿਆ, ਉਹ ਵਾਈਟ ਆ ਗਿਆ ਜੀ।
ਹੂੰ, ਠੀਕ ਹੈ।
ਤੇ ਆਪ ਵਾਸ਼ ਬੇਸਿਨ ਵੀ ਇੱਕ ਪੁੱਛ ਲਈਏ ਆਪਾਂ।
ਸ਼ਿੰਕ, ਹਾਂ, ਤੇ ਇੱਕ ਆਹ ਸ਼ਿੰਕ ਹੈ, ਇਹ ਦੇਖਣ ਨੂੰ ਬਿਲਕੁਲ ਐ ਲੱਗਦਾ ਜਿਵੇਂ ਇਹ ਗ੍ਰੇਨਾਈਟ ਹੀ ਹੈ, ਤੇ ਗ੍ਰੇਨਾਈਟ ਲੱਗ ਰਿਹਾ ਦੇਖਣ ਨੂੰ।
ਤੁਹਾਨੂੰ ਕਿਹਾ ਸੀ ਤੁਹਾਡੀ ਸੈਲਫ ਨਾਲ ਮੈਚ ਵੀ ਹੋ ਜਾਊਗਾ।
ਤੇ ਸਾਡੀ ਸੈਲਫ ਵਾਈਟ ਹੈ ਤੇ ਵਾਈਟ ਨਾਲ ਮੈਚ ਕਰ ਜੂਗਾ, ਤੇ ਸਾਨੂੰ ਇਹ ਵਾਈਟ ਕਲਰ ਦਾ ਹੀ ਪਸੰਦ ਆਇਆ। ਤੇ ਬਾਕੀ ਦਿਖਾ ਤਾਂ ਸਟੀਲ ਵਾਲੇ ਵੀ ਰਹੇ ਸੀਗੇ, ਤੇ ਇਹ ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਅਸੀਂ ਇਹੀ ਲੈਣ ਦੀ ਸਲਾਹ ਕਰ ਰਹੇ ਹਾਂ।
ਆਹ ਦੇਖੋ, ਪਹਿਲਾਂ ਆ ਗਈ ਰੈੱਡ ਜੀ।
ਤੇ ਬਸ ਅਸੀਂ ਇਹ ਦੇਖਣ ਤੇ ਬਾਕੀ ਆਹ ਸਟੀਲ ਦਾ ਵੀ ਦੇਖਿਆ ਸੀਗਾ, ਸਟੀਲ ਦਾ ਪਹਿਲਾਂ ਲਾਇਆ ਵੀ ਹੋਇਆ,
ਬਲੈਕ ਵੀ ਦੇਖ ਲੈਣਾ।
ਹਾਂ,
ਤੇ ਅੱਜ ਇਹ ਨਵਾਂ ਜਿਹਾ ਵੈਰਾਈਟੀ ਅੱਜ ਪਹਿਲੀ ਵਾਰ ਦੇਖੀ ਹੈ ਨਾ। ਇਹਦੇ 'ਚ ਹੋਰ ਕੀ ਕੁਛ ਮਿਲਦਾ ਜੀ ਬਾਊ ਜੀ?
ਬਸ ਆਹ ਜਿਹੜੀ ਜਾਲੀਆਂ ਜੀ ਇੱਕ ਜੀ।
ਜਾਲੀਆਂ ਨੇ ਨਾ,
ਹਾਂ, ਆਹ ਦੇਖੋ, ਸਾਰਾ ਸਮਾਨ ਟੌਪ ਦਾ ਇਹਦਾ। ਆਹ ਜਾਲੀਆਂ ਆ ਗਈਆਂ ਜੀ ਹੈਵੀ।
ਜਾਲੀਆਂ ਸਟੀਲ 'ਚ ਨੇ।
ਹਾਂ, ਆਹ ਦੇਖੋ ਸਟੀਲ ਹੈ ਜੀ। ਆਹ ਦੇਖੋ।
ਠੀਕ ਹੈ, ਠੀਕ ਹੈ।
ਇਹਦੇ ਅੰਦਰ ਉਹ ਪੋਲੀ ਜੀ ਹੈਗੀ ਜਿਵੇਂ।
ਹਾਂਜੀ ਹਾਂ,
ਠੀਕ ਹੈ।
ਆਹ ਜਾਲੀ ਦੇਖੋ, ਜਾਲੀ ਬਹੁਤ ਵਧੀਆ ਜਾਲੀ ਹੈ ਜੀ।
ਹੂੰ
ਜਦੋਂ ਪਾਣੀ ਬੰਦ ਕਰਨਾ ਫਿਰ ਤਾਂ ਇਹਨੂੰ ਐਂ ਕਰ ਦਿਓ
ਸਹੀ ਹੈ,
ਹੂੰ
ਇਹ ਐਂ ਪਾਣੀ ਬੰਦ ਹੋ ਜੀ। ਇਹਦੇ ਥੋੜ੍ਹਾ ਜਿਹਾ ਐਂ ਕੱਢਣਾ, ਇਹਨੂੰ ਥੋੜ੍ਹਾ ਜਿਹਾ ਬਸ, ਇਹਨੂੰ ਥੋੜ੍ਹੀ ਜਿਹੀ ਮੂਵਮੈਂਟ ਕਰ ਦਿਓ ਜੀ ਬਸ।
ਠੀਕ ਹੈ। ਤੇ ਆਹ ਬੰਦ ਕਰਨ ਵਾਸਤੇ ਨਾ।
ਇਹ ਬੰਦ ਕਰਨ ਦਾ
ਠੀਕ ਹੈ, ਸਹੀ ਹੈ।
ਬਸ ਠੀਕ।
ਹੋ ਗਿਆ 20 40 800।
ਇਹ ਸ਼ੰਕ ਦੇਖ ਰਹੇ ਹਾਂ ਆਪਾਂ।
5200 ਰੁਪਏ ਦੀ।
5200 ਦੀ ਰੇਂਜ 'ਚ।
ਇਹਦੇ ਵਿੱਚ ਇੱਕ ਸਪੈਸ਼ਲ ਡਿਜ਼ਾਈਨ ਸੀ ਕੁਛ ਇਸ ਤਰ੍ਹਾਂ ਦੀ ਕਿਸ਼ਤੀ ਜਿਹੀ ਬਣੀ ਹੋਈ, ਕੁਛ ਉਵੇਂ ਦਾ ਹੋਵੇ।
ਹਾਂ, ਉਹ ਬਾਹਰ ਪਿਆ ਜੀ, ਬਾਹਰ ਪਿਆ।
ਹੈਂ? ਹਾਂ, ਮਤਲਬ ਹੋਵੇ ਛੋਟਾ ਹੀ ਪਰ
ਹਿੰਦਵੇਅਰ ਦਾ ਬਾਜੀ
ਨਾ ਹੈਗਾ ਵੱਡਾ ਹੀ ਉਹ।
ਵੱਡਾ।
ਦੇਖੋ ਜੀ, ਹਿੰਦਵੇਅਰ ਦਾ ਉਹ।
ਇਹ ਉਹ ਵੀ 7000 ਰੁਪਏ ਦੀ ਜੀ।
ਅੱਛਾ।
ਇਹ ਵਾਲਾ ਇਹ ਜ਼ਿਆਦਾ ਵੱਡਾ ਹੋ ਜਾਣਾ ਤਾਂ ਆਪਾਂ ਨੂੰ ਸਾਈਜ਼ ਚਾਹੀਦਾ ਜਿਵੇਂ ਉਹ ਸਾਈਜ਼ ਸਹੀ ਆ।
ਹਾਂ, ਉਹਦੇ ਤੋਂ ਜ਼ਿਆਦਾ ਆ ਚੀਜ਼ ਜਾਂ ਚੀਜ਼ ਜਾਂ ਉਹ ਚੀਜ਼ ਉਹ ਜ਼ਿਆਦਾ ਪਸੰਦ ਹੈ।